नहीं वेखो मेरा ये अपना पिंड है और इस तो पिंड ने हमेशा कांग्रेस जताई है और इस बारे भी कांग्रेस जित के निकली है जोड़े बक्के मारे लोगों ने मुंह तोड़ना जवाब दिता वोटा प्यार लिया जाने ने हंकार दल लिया जाता प्यार किया लोगों ने कम किए लोगों ने सहयोग किया और इसे तरह वाले ने जारी रहा और जो अभूरे काम पे ने दसे ने राशन का इतने बहुत व्डा कपड़ा ਦੇ ਲੋਕੀ ਖੁੱੜ ਕੇ ਬੋਲਣਗੇ ਇਹਦੇ ਬਾਰੇ ਅੱਜ ਹੀ ਲਿਖੇਟੀ ਜਾ ਜਾਏਗਾ ਔਰ ਇਹਦੀ ਪ੍ਰੋਪਰ ਇਨਕਵਰੀ ਕੀਤੀ ਜਾਏਗੀ ਤੇ ਜਿਹੜਾ ਭਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲੈ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਘੱਟ ਮਿਲਿਆ ਤੇ ਇਥੋਂ ਦੇ ਡਿਪੂ ਹੋਲਡਰ ਤੇ ਜਾਂ ਜਿਹੜਾ ਵੀ ਇਨਸਪੈਕਟਰ ਉਹਦੇ ਕੋਲ ਕਾਰਵਾਈ ਕਰਵਾਈ ਜਾਏ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਆਪਣੀ ਪਾਰਟੀ ਦਾ ਪੂਰਾ ਯਾਰ ਹੋਏ ਉਹ ਕੋਈ ਛੜੂ ਤੂੰ ਛੜੂ ਤੂੰ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲਿਆ ਤੇ ਲੋਕਾਂ ਨੇ ਝਾਰੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ ਕਿ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇੜ ਹੈ ਉਹਦੇ ਬਾਅਦ ਵੀ ਕਿਹੜਾ ਬੜਦਾ ਕੀ ਪੰਜਾਬ ਕੱਲ ਸਰਕਾਰ ਬਣੀ ਨਾ ਉਹਦੇ ਵਿੱਚ ਹਾਰੇ ਹੋਏ ਨੇ ਜਿਹੜਾ ਮੰਤਰੀ ਪਤੀ ਦੇ ਤੇ ਉਹ ਕਿਹਨੂੰ ਦਾ ਉਹਨਾਂ ਦਾ ਕੋਰਨਾ ਬਜਾਰ ਹੈਗਾ ਆਪਾਂ ਨੂੰ ਉਹਦੇ ਵਿੱਚ ਕੀ ਆ ਔਰ ਜਿਹੜੀ ਇੱਕ ਗੱਲ ਜ਼ੋਰ ਆ ਅਫਸਰਸਿਸ ਕਲ ਦਾ ਕਿ ਜਿਹੜੇ ਇੰਨੇ ਧੇਰ ਭਾਜਪੀ ਦੇ ਇੱਥੇ ਲੀਡ ਰਹੇ ਜਿੰਨਾ ਨੇ ਆਰਐਸਐਸ ਕਰਕੇ ਬੀਜਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਇਗਨੋਰ ਕਰਤਾ ਉਹ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਹਾਨੂੰ ਬੀਜਪੀ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਜੋ ਚੋਅ ਚੇਰ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹ ਆਪਣੇ ਦੇਸ਼ ਚਿੱਤਰ ਨੂੰ ਸਿਵਾ ਦੇਦਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਉਹਥੇ ਜਾਂਦਾ ਉਹਨੂੰ ਮੰਤਰੀ ਬਣਾ ਜਾਂਦਾ ਜਿਹੜਾ 6 ਮਹੀਨਾ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਠੀਕ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਾਨ ਨੂੰ ਸਸਪੈਂਡ ਕੀਤਾ ਗਿਆ ਇਕੋ ਉਹਦੇ ਵਿੱਚ ਇੱਕ ਮਿੰਟ ਖੜਨਾ ਚਾਹੁੰਦਾ ਕਿ ਜੋ ਟੰਗਣਾ ਰੋ ਨੋਟ ਨੇ ਜੋ ਪਹਿਲਾ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਦੀ ਇੱਛਾ ਤੇ ਖਾਲਸਾ ਨੂੰ ਆਪੋ ਜੀ ਨੇ ਤੇ ਇਹ ਖੰਗਣਾ ਰੋ ਨੋਟ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹਫਨ ਕੀਤੀ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਕਾ ਉਹ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸਰਕੂਲਰ ਕੌਮ ਆ ਜਿਹੜੇ ਕਦੇ ਵੀ ਇਹਨਾਂ ਚੀਜ਼ਾਂ ਤੇ ਕੋਈ ਸ਼ਵਾਹੀ ਨਹੀਂ ਦੱਤੇ ਤੇ ਮੇਰੇ ਖਿਆਲ ਚ ਕੰਗਣਾ ਰਣੋਤ ਦਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਮਪਟ ਫੰਡੀਆਂ ਨੂੰ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ ਰੰਧਾਉ ਸਭ ਤੁਸੀਂ ਐਮਪੀ ਜੀ ਤੋਂ ਜਿਹੜੇ ਐਸਐਲਐਲ ਬੇਰੁਜ਼ਗਾਰੀਆਂ ਇਹ ਤੇ ਜਾ ਕੇ ਉਹ ਨਾਲ ਗੱਲ ਕਰਾਂਗੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਵਾਂਗੇ ਉਧਰ ਤੋਂ ਮੁੱਕਰ ਗਿਆ ਉਧਰ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ